ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਸਭ ਤੋਂ ਪਹਿਲਾਂ ਤੁਹਾਡਾ Khabar Punjab Di YouTube ਅਤੇ ਫੇਸਬੁੱਕ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਘਨੱਈਆ ਚੌਂਕ ਦੀਆਂ ਤਸਵੀਰਾਂ, ਜਿੱਥੇ ਧੁੰਦ ਬਹੁਤ ਜ਼ਿਆਦਾ ਹੈ। ਜੇ ਆਪਾਂ ਗੱਲ ਕਰੀਏ ਝੀਲਾਂ, ਤੇ ਅਸੀਂ ਤੁਹਾਨੂੰ ਬਠਿੰਡੇ ਝੀਲਾਂ ਦਿਖਾਉਂਦੇ ਹਾਂ। ਝੀਲਾਂ ਦੇ ਵਿੱਚ ਕਿੰਨੀ ਧੁੰਦ ਹੈ ਤੇ ਦੇਖ ਲਓ ਤਸਵੀਰਾਂ ਦੇ ਵਿੱਚ ਆਵਾਜਾਈ ਦੇ ਲਈ ਬਹੁਤ ਵੱਡੀ ਸਮੱਸਿਆ ਖੜੀ ਹੋਈ ਪਈ ਹੈ, ਕਿਉਂਕਿ ਟਰੱਕ ਡਰਾਈਵਰ ਨੇ ਬਹੁਤ ਸਾਰੇ ਜਿਹੜੇ ਉਹ ਲੇਟ ਚੱਲ ਰਹੇ ਨੇ। ਲੇਟ ਹੋਣ ਦੇ ਕਾਰਨ ਉਹਨਾਂ ਨੂੰ ਜੁਰਮਾਨਾ ਪੈ ਜਾਂਦਾ ਹੈ, ਕਿਉਂਕਿ ਟਰੱਕਾਂ ਵਾਲੇ ਬਹੁਤ ਸੋਚ ਕੇ ਚੱਲਦੇ ਨੇ, ਕੋਈ ਹਾਦਸਾ ਨਾ ਹੋ ਜੇ। ਜਾਂ ਦੇਖ ਲਓ, ਇਹ ਵੀ ਇੱਕ ਮੁਸੀਬਤ ਦਾ ਕਾਰਨ ਹੀ ਹੈ। ਜਿਹੜਾ ਇਹ ਇੱਕ ਵਹੀਕਲ ਜਾ ਰਿਹਾ, ਇਹ ਵੀ ਇੱਕ ਮੁਸੀਬਤ ਦਾ ਕਾਰਨ ਹੈ। ਕਿਸੇ ਵੇਲੇ ਕੋਈ ਹਾਦਸਾ ਉਹਦੇ ਨਾਲ ਹੋ ਸਕਦਾ ਹੈ। ਤਾਂ ਦੇਖ ਰਹੇ ਹੋ, ਲਾਈਵ ਜੁੜੇ ਰਹੋ ਤੁਸੀਂ ਸਾਡੇ ਨਾਲ ਤੇ ਅੱਗੇ ਅੱਗੇ ਸ਼ੇਅਰ ਕਰਦੇ ਰਹੋ, ਕਿਉਂਕਿ ਬਠਿੰਡਾ ਦੇ ਅੰਦਰ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਇਸ ਨੂੰ ਲੈ ਕੇ ਕੋਈ ਮੁਸੀਬਤ ਵੱਡੀ ਖੜੀ ਨਾ ਹੋਵੇ। ਇਸ ਲਈ ਜਿਹੜੇ ਵੀ ਆਪਣੇ ਦੋਸਤ ਮਿੱਤਰ ਆ ਰਹੇ ਨੇ ਅੱਗੇ ਪਿੱਛੇ ਤੋਂ, ਤੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗ ਜਾਏ ਕਿ ਬਠਿੰਡੇ ਬਹੁਤ ਜ਼ਿਆਦਾ ਧੁੰਦ ਆ ਤੇ ਉਹ ਆਪਣੇ ਵਹੀਕਲ ਜਿਹੜੇ ਹੌਲੀ ਲੈ ਕੇ ਆਉਣ, ਤਾਂ ਜੋ ਕੋਈ ਵੱਡੀ ਸਮੱਸਿਆ ਨਾ ਖੜੀ ਹੋ ਜੇ। ਸਾਡੇ ਨਾਲ ਸਰੋਵਰ ਰਾਜਖਾਨਾ ਜੁੜੇ ਨੇ। ਅਸੀਂ ਹੁਣ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਇੰਨੀ ਜਿਹੜੀ ਆਪਣਾ ਔਸ ਪੈ ਰਹੀ, ਧੁੰਦ ਪੈ ਰਹੀ ਹੈ, ਕੀ ਲੱਗਦਾ ਹੈਗਾ ਵੀ ਲੋਕਾਂ ਨੂੰ ਕਿਸ ਤਰ੍ਹਾਂ ਆਉਣਾ ਜਾਣਾ ਚਾਹੀਦਾ ਹੈਗਾ?
ਲੋਕਾਂ ਨੂੰ ਘਰਾਂ ਦੇ ਵਿੱਚ ਬਿਨਾਂ ਕੰਮ ਤੋਂ ਘਰਾਂ ਦੇ ਵਿੱਚ ਰਹਿਣਾ ਚਾਹੀਦਾ ਹੈ ਤੇ ਐ ਨਹੀਂ ਹੈ ਧੁੰਦ ਬਹੁਤ ਜ਼ਿਆਦਾ ਹੈ ਤੇ ਜਦੋਂ ਵੀ ਕਿਸੇ ਵਹੀਕਲ ਤੇ ਨਿਕਲਣ ਨਾਲ ਆਪਣੀਆਂ ਲਾਈਟਾਂ ਜਲਾ ਕੇ ਨਿਕਲਣਾ ਚਾਹੀਦਾ ਹੈ।
ਹੋਰ ਕਿਹੜੀ ਕਿਹੜੀ ਸਮੱਸਿਆ ਜੇ ਆਪਾਂ ਕਰਕੇ ਟਰੱਕਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਬਹੁਤ ਲੇਟ ਆ ਰਹੇ?
ਡਰਾਈਵਰਾਂ ਵੀਰਾਂ ਨਾਲ ਹੁਣੇ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਵੀ ਸਾਨੂੰ ਛੋਟੀਆਂ ਗੱਡੀਆਂ ਵਾਲਿਆਂ ਤੋਂ ਬੜੀ ਸਮੱਸਿਆ ਆਉਂਦੀ ਹੈ ਤੇ ਕਾਰਾਂ ਵਾਲਿਆਂ ਤੋਂ ਬੜੀ ਸਮੱਸਿਆ ਆਉਂਦੀ ਹੈ। ਉਹਨਾਂ ਦੇ ਪਿੱਛੇ ਰਿਫਲੈਕਟਰ ਨਹੀਂ ਲੱਗੇ ਹੁੰਦੇ। ਜਿਹੜੀਆਂ ਭੂੰਗ ਵਾਲੀਆਂ ਟਰਾਲੀਆਂ, ਉਹਨਾਂ ਦੇ ਪਿੱਛੇ ਰਿਫਲੈਕਟਰ ਨਹੀਂ ਲੱਗੇ ਹੁੰਦੇ। ਟਰੱਕ ਡਰਾਈਵਰ ਵੀਰਾਂ ਨੇ ਦੱਸਿਆ ਵੀ ਸੜਕਾਂ ਟੁੱਟੀਆਂ ਹੁੰਦੀਆਂ, ਸਾਡੇ ਕੋਲ ਹੈਵੀ ਗੱਡੀਆਂ ਹੁੰਦੀਆਂ, ਉਹਨਾਂ ਦਾ ਸਾਨੂੰ ਬੜੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਨੇ ਇੱਕ ਇਹ ਵੀ ਗੱਲ ਕਹੀ ਕਿ ਜਿਹੜੇ ਵਿਆਹ ਸ਼ਾਦੀਆਂ ਦੇ ਵਿੱਚ ਕਾਰਾਂ ਮਿਲ ਜਾਂਦੀਆਂ, ਉਹ ਉਹਨਾਂ ਨੂੰ ਕਾਰਾਂ ਲੈ ਕੇ ਆ ਜਾਂਦੇ ਆ, ਉਹ ਪ੍ਰੋਪਰ ਜਿਹੜੀ ਜਾਣਕਾਰੀ ਹੈ ਗੱਡੀ ਨਹੀਂ ਸਿੱਖਦੇ, ਤਾਂ ਉਹ ਐਕਸੀਡੈਂਟ ਦਾ ਕਾਰਨ ਬਣਦੇ ਤੇ ਜਿਹੜਾ ਐਕਸੀਡੈਂਟ ਹੁੰਦਾ ਤਾਂ ਉਹ ਜ਼ਿਆਦਾਤਰ ਵੱਡੀ ਗੱਡੀ ਵਾਲੇ ਨੂੰ ਨੁਕਸਾਨਿਆ ਜਾਂਦਾ, ਕਹਿੰਦੇ ਵੱਡੀ ਗੱਡੀ ਵਾਲੇ ਨੇ ਐਕਸੀਡੈਂਟ ਕੀਤਾ ਹੈ।
ਬਿਲਕੁਲ ਜੀ, ਜਿਹੜੇ ਇਹ ਕਾਨੂੰਨ ਬਣੇ ਨੇ, ਅੱਜ ਸਾਡੀ ਟਰੱਕ ਡਰਾਈਵਰ ਨਾਲ ਕਿਸੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਵੀ ਜਿਹੜੇ ਨਵੇਂ-ਨਵੇਂ ਵਿਆਹ ਦੇ ਵਿੱਚ ਗੱਡੀਆਂ ਮਿਲ ਜਾਂਦੀਆਂ ਤੇ ਉਹਨੂੰ ਗੱਡੀ ਚਲਾਉਣੀ ਨਹੀਂ ਆਉਂਦੀ, ਤੇ ਉਹ ਸਮੱਸਿਆ ਜਿਹੜੀ ਹੈ ਉਹ ਸਾਡੇ ਡਰਾਈਵਰਾਂ ਵੱਡੇ ਗੱਡੀਆਂ ਵਾਲਿਆਂ ਤੇ ਪੈਂਦੀ ਹੈ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਗੱਡੀ ਕਿੱਧਰ ਮੋੜਨੀ ਹੈ, ਕਿੱਧਰ ਕੀ ਕਰਨਾ ਹੈ। ਕਮ ਸੇ ਕਮ ਉਹਨਾਂ ਨੂੰ ਪੂਰੀ ਟ੍ਰੇਨਿੰਗ ਜ਼ਰੂਰ ਲੈਣੀ ਚਾਹੀਦੀ ਹੈ, ਤਾਂ ਜੋ ਗੱਡੀ ਦਾ ਜਿਹੜਾ ਇਸ਼ਾਰਾ ਹੈ ਉਹ ਜ਼ਰੂਰ ਪਤਾ ਲੱਗੇ ਕਿ ਗੱਡੀ ਕਿਹੜੇ ਪਾਸੇ ਮੋੜਨੀ ਹੈ। ਤੇ ਅਸੀਂ ਇਸ਼ਾਰਾ, ਕਈ ਵਾਰੀ ਕੀ ਹੁੰਦਾ ਕਿ ਨਵੇਂ ਨਵੇਂ ਵਿਆਹ 'ਚ ਗੱਡੀ ਮਿਲਦੀ ਹੈ ਤੇ ਉਧਰੋਂ ਇਸ਼ਾਰਾ ਦੂਜੇ ਪਾਸੇ ਹੁੰਦਾ ਹੈ, ਉਹ ਦਿਖਦਾ ਹੀ ਨਹੀਂ ਹੈ ਤੇ ਉਹਦੇ ਨਾਲ ਵੀ ਹਾਦਸਾ ਹੋ ਜਾਂਦਾ ਹੈ। ਤੇ ਇਹਨਾਂ ਦਿਨਾਂ ਵਿੱਚ ਮੌਸਮ ਦੇ ਵਿੱਚ ਸਾਨੂੰ ਲਾਈਟ ਜਗਾ ਕੇ ਰੱਖਣੀ ਚਾਹੀਦੀ ਹੈ ਤੇ ਨਾਲ ਨਾਲ ਸਾਨੂੰ ਸਾਵਧਾਨੀ ਜ਼ਰੂਰ ਵਰਤਣੀ ਚਾਹੀਦੀ ਹੈ। ਗੱਡੀਆਂ ਦੀ ਜ਼ਿਆਦਾ ਸਪੀਡ ਨਹੀਂ ਹੋਣੀ ਚਾਹੀਦੀ, ਹੌਲੀ ਸਪੀਡ ਤੇ ਗੱਡੀਆਂ ਤੁਸੀਂ ਲੈ ਕੇ ਆਓ, ਤਾਂ ਜੋ ਕਿਸੇ ਤਰ੍ਹਾਂ ਦਾ ਤੁਸੀਂ ਕਹਿੰਦੇ ਹੋ ਨਾ ਵੀ ਦੇਰੀ ਨਾਲ ਪਹੁੰਚਣਾ ਵਧੀਆ ਹੈ ਉੱਥੇ ਹੀ ਰਹਿਣ ਨਾਲੋਂ। ਇਸ ਲਈ ਤੁਸੀਂ ਜ਼ਰੂਰ, ਮੈਂ ਇਹ ਗੱਲ ਕਹੂੰਗਾ ਕਿ ਹੌਲੀ ਹੌਲੀ ਚੱਲੋ, ਆਪਣੀ ਮੰਜ਼ਿਲ ਤੇ ਦੇਰ ਨਾਲ ਪਹੁੰਚ ਜਾਓ ਫਿਰ ਵੀ ਕੋਈ ਗੱਲ ਨਹੀਂ, ਲੇਕਿਨ ਨਾ ਪਹੁੰਚਣ ਨਾਲੋਂ ਵਧੀਆ ਹੈ ਕਿ ਤੁਸੀਂ ਦੇਰੀ ਨਾਲ ਪਹੁੰਚੋ। ਸਿੱਧੀਆਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਬਠਿੰਡਾ ਦੇ ਘਨੱਈਆ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ ਬਹੁਤ ਜ਼ਿਆਦਾ ਧੁੰਦ ਤੁਸੀਂ ਦੇਖ ਰਹੇ ਹੋ।
ਫਿਰ ਵੀ ਲੋਕਾਂ ਦੀ ਆਵਾਜਾਈ ਤਾਂ ਉਸ ਤਰ੍ਹਾਂ ਹੀ ਚੱਲ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਰਫ਼ਤਾਰ ਹੈ ਜਿਹੜੀ ਜ਼ਰੂਰ ਧੀਮੀ ਪਈ ਹੈ। ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਤੁਹਾਨੂੰ ਦਿਖਾ ਰਹੇ ਹੁਣ ਬਠਿੰਡਾ ਮਲੋਟ ਰੋਡ ਦੀਆਂ ਤਸਵੀਰਾਂ। ਜੀ, ਸਤਿ ਸ਼੍ਰੀ ਅਕਾਲ। ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਖਿਆਲੀ ਵਾਲੇ ਤੋਂ ਆਏ ਹਾਂ।
ਠੰਡ ਕਿੰਨੀ ਕੁ ਹੈ, ਕਿੰਨੀ ਕੁ ਲੱਗ ਰਹੀ ਹੈ, ਕਿਸ ਤਰ੍ਹਾਂ ਦੀ?
ਠੰਡ ਤਾਂ ਬਹੁਤ ਜ਼ਿਆਦਾ ਹੈ।
ਧੁੰਦ ਕਿੰਨੀ ਕੁ ਪੈ ਰਹੀ ਹੈ?
ਧੁੰਦ ਵੀ ਬਹੁਤ ਪੈ ਰਹੀ ਹੈ।
ਧੁੰਦ ਦੇ ਨਾਲ ਵੀ ਲੋਕਾਂ ਨੂੰ ਫਿਰ ਕੀ ਕਹਿਣਾ ਚਾਹੁੰਦੇ ਹੋ?
ਧੁੰਦ ਬਾਰੇ ਤਾਂ ਕੀ ਕਹਿਣਾ ਚਾਹੁੰਦੇ ਜੀ, ਆਪਦਾ ਆਰਾਮ ਨਾਲ ਚੱਲਣ, ਕੋਈ ਹੌਲੀ ਹੌਲੀ ਕੰਮ ਕਰਨ ਫਿਰ।
ਫਸਲਾਂ ਦੀ ਗੱਲ ਕਰੀਏ, ਫਸਲਾਂ ਨੂੰ ਫਾਇਦਾ ਬਣਦਾ ਕਿ ਨੁਕਸਾਨ ਹੈ?
ਕਣਕ ਨੂੰ ਤਾਂ ਫਾਇਦਾ ਹੀ ਹੈ ਜੀ।
ਕਿੰਨਾ ਕੁ ਫਾਇਦਾ ਹੋ ਜਾਂਦਾ ਹੈ ਕਣਕ ਨੂੰ?
ਕਣਕ ਨੂੰ ਝਾੜ ਝੂੜ ਵਧੀਆ ਮਿਲ ਜਾਂਦਾ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਕਣਕ ਦਾ ਕਿੰਨਾ ਕੁ ਫਾਇਦਾ ਹੈ?
ਹਾਂਜੀ, ਕਣਕ ਬਹੁਤ ਵਧੀਆ ਹੁੰਦੀ ਹੈ। ਅਗਰ ਠੰਡ ਪਊਗੀ ਤਾਂ ਕਣਕ ਚੰਗੀ ਹੋਊਗੀ।
ਬਿਲਕੁਲ ਜੀ,
ਜੇ ਫਸਲ ਚੰਗੀ ਆ ਤਾਂ ਫਿਰ ਇਨਸਾਨ ਤਾਂ ਵੀ ਠੀਕ ਆ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ। ਇਹ ਜੋ ਬਾਈ ਬੈਠੇ ਨੇ ਪੁਲ ਤੇ, ਖਿਆਲੀਵਾਲ ਤੋਂ ਆਏ ਨੇ। ਇਹਨਾਂ ਦਾ ਕਹਿਣਾ ਕਿ ਧੁੰਦ ਪੈਣਾ ਵੀ ਜ਼ਰੂਰੀ ਹੈ, ਧੁੰਦ ਦੇ ਨਾਲ ਹੀ ਫਸਲ ਵਧੀਆ ਹੋਊਗੀ। ਦੇਖ ਲਓ ਜਿਹੜੇ ਇਹ ਓਵਰਲੋਡ ਜਿਹੜੇ ਟਰੱਕ ਚੱਲ ਰਹੇ ਨੇ ਧੁੰਦ ਦੇ ਵਿੱਚ, ਇਹ ਵੀ ਨੁਕਸਾਨ ਦਾ ਕਾਰਨ ਬਣਦੇ ਨੇ। ਦੇਖ ਲਓ ਤਸਵੀਰਾਂ ਦੇ ਵਿੱਚ ਸਿੱਧੀ ਓਵਰਲੋਡ ਕਿੰਨੀਆਂ ਗੱਡੀਆਂ ਆ ਰਹੀਆਂ ਨੇ ਤੇ ਕਿੰਨੀ ਸਪੀਡ ਦੇ ਨਾਲ ਇਹ ਜਾ ਰਿਹਾ ਵਿਅਕਤੀ। ਇਹ ਰੁਕਦਾ ਵੀ ਨਹੀਂ ਮੌਕੇ ਤੇ ਜੇ ਕੋਈ ਸਮੱਸਿਆ ਆ ਜਾਂਦੀ ਤਾਂ। ਫਿਰ ਉਸ ਤੋਂ ਬਾਅਦ ਕਹਿੰਦੇ ਨੇ ਜੋ ਰੱਬ ਨੇ ਇਹ ਲਿਖੀ ਸੀ ਉਹ ਤਾਂ ਹੋ ਗਿਆ। ਇਹ ਵੇਖੋ ਕਿੰਨੀ ਸਪੀਡ ਨਾਲ ਆ ਰਿਹਾ ਹੈ, ਓਵਰਲੋਡ ਵੈਸੇ ਹੀ ਨੇ ਤੇ ਇਹ ਵੀ ਇੱਕ ਨੁਕਸਾਨ ਦਾ ਕਾਰਨ, ਐਕਸੀਡੈਂਟ ਦਾ ਕਾਰਨ ਬਣਦੇ ਨੇ, ਕਿਉਂਕਿ ਦੇਖ ਲਓ ਤਸਵੀਰਾਂ ਦੇ ਵਿੱਚ ਦੋਨੇ ਗੱਡੀਆਂ ਨੇ ਸ਼ਹਿਰ ਦੇ ਅੰਦਰ ਐਂਟਰ ਹੋ ਚੁੱਕੀਆਂ ਨੇ। ਬਠਿੰਡਾ ਸ਼ਹਿਰ ਦੇ ਅੰਦਰ ਹੈਵੀ ਵਹੀਕਲ ਨੇ, ਕਿੰਨੀ ਤੇਜ਼ੀ ਦੇ ਨਾਲ ਆ ਰਿਹਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਹੌਲੀ ਹੌਲੀ ਸਲੋ ਸਪੀਡ ਦੇ ਨਾਲ ਆਉਣਾ ਚਾਹੀਦਾ ਹੈ। ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ Khabar Punjab Di ਚੈਨਲ ਦੇ ਉੱਤੇ, ਜੁੜੇ ਰਹੋ ਸਾਡੇ ਨਾਲ। ਲਾਈਵ ਤਸਵੀਰਾਂ ਸਿੱਧੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਧੁੰਦ ਬਹੁਤ ਜ਼ਿਆਦਾ, ਲੋਕਾਂ ਨੂੰ ਸਮੱਸਿਆ ਬਹੁਤ ਆ ਰਹੀ ਹੈ, ਲੇਕਿਨ ਧੁੰਦ ਦੇ ਫਾਇਦੇ ਵੀ ਬਹੁਤ ਨੇ। ਜੇ ਆਪਾਂ ਆਖੀਏ ਕਰੇ ਐਕਸੀਡੈਂਟ ਹੁੰਦੇ ਨੇ ਤਾਂ ਜਿਹੜੀ ਇਹ ਕਣਕ ਹੈ, ਫਸਲ, ਕਣਕ ਦੀ ਫਸਲ ਦੇ ਲਈ ਇਹ ਬਹੁਤ ਹੀ ਲਾਹੇਵੰਦ ਹੈ। ਘਿਓ ਵਰਗੀ, ਘਿਓ ਵਾਂਗੂ ਲੱਗਦੀ ਹੈ ਕਣਕ ਨੂੰ ਇਹ, ਤੇ ਅਗਰ ਕਣਕ ਨਾ ਹੋਵੇਗੀ ਤਾਂ ਅਸੀਂ ਖਾਵਾਂਗੇ ਕਿੱਥੋਂ? ਇਸ ਕਰਕੇ ਧੁੰਦ ਪੈਣੀ ਵੀ ਜ਼ਰੂਰੀ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਠਿੰਡਾ ਦੇ ਘਨਈਆ ਚੌਂਕ ਤੋਂ। ਅੱਗੇ ਅੱਗੇ ਸ਼ੇਅਰ ਕਰ ਦਿਓ, ਆਪਣੇ ਮਿੱਤਰ ਪਿਆਰਿਆਂ ਨੂੰ ਪਤਾ ਲੱਗ ਜਾਏ ਕਿ ਬਠਿੰਡਾ ਦੇ ਅੰਦਰ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ। ਅਗਰ ਦੂਰੋਂ ਨੇੜੋਂ ਕੋਈ ਵਿਅਕਤੀ ਆ ਰਿਹਾ ਹੈ ਤਾਂ ਉਹ ਸਲੋ ਸਪੀਡ ਦੇ ਨਾਲ ਆਵੇ। ਹੈਵੀ ਗੱਡੀਆਂ ਆ ਰਹੀਆਂ ਨੇ, ਕੁਝ ਟਰੱਕ ਡਰਾਈਵਰ ਹੌਲੀ ਵੀ ਜਾ ਰਹੇ ਨੇ, ਆਪਾਂ ਗੱਲ ਕਰੀਏ ਕੁਝ ਤੇਜ਼ ਵੀ ਜਾ ਰਹੇ ਨੇ। ਇਹ ਹਾਦਸਿਆਂ ਦਾ ਕਾਰਨ ਵੀ ਕਿਤੇ ਨਾ ਕਿਤੇ ਤੇਜ਼ੀ ਹੀ ਬਣਦੀ ਹੈ। ਹੌਲੀ ਜਾ ਰਹੇ ਨੇ ਬੰਦੇ ਜਿਹੜੇ ਵਿਅਕਤੀ, ਤਾਂ ਉਹ ਕਿਤੇ ਨਾ ਕਿਤੇ ਸੋਚ ਕੇ ਚੱਲਦੇ ਨੇ ਕਿ ਧੁੰਦ ਹੈ, ਤਾਂ ਇਸ ਕਰਕੇ ਇੱਥੋਂ ਹੌਲੀ ਗੱਡੀ ਚਲਾਉਣੀ ਚਾਹੀਦੀ ਹੈ। ਬਹੁਤ ਸਾਰੇ ਲੋਕ ਸਿਆਣੇ ਵੀ ਹੁੰਦੇ ਨੇ। ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਘਨਈਆ ਚੌਂਕ ਤੋਂ।
ਜੇ ਆਪਾਂ ਗੱਲ ਕਰੀਏ ਤਾਂ ਹੁਣ ਆਪਾਂ ਸ਼ਹਿਰ ਵਾਲੇ ਪਾਸੇ ਨੂੰ ਦਿਖਾ ਦਿੰਦੇ ਇੱਕ ਵਾਰੀ। ਇਹ ਸ਼ਹਿਰ ਦਾ ਏਰੀਆ, ਸ਼ਹਿਰ ਵਾਲਾ ਪਾਸਾ ਹੈ, ਜਿੱਥੇ ਸ਼ਹਿਰ ਦੇ ਅੰਦਰ ਵੀ ਬਹੁਤ ਜ਼ਿਆਦਾ ਧੁੰਦ ਹੈ। ਇਹ ਹੁਣ ਦੇਖ ਲਓ ਟਰੈਕਟਰ ਵਾਲਾ ਕਿੰਨੀ ਸਪੀਡ ਨਾਲ ਆ ਰਿਹਾ। ਤੇ ਇਹੋ ਜਿਹਿਆਂ ਦੇ ਚਲਾਨ ਵੀ ਹੋਣੇ ਚਾਹੀਦੇ ਆ, ਟ੍ਰੈਫਿਕ ਪੁਲਿਸ ਨੂੰ ਇਹਨਾਂ ਵੱਲ ਧਿਆਨ ਵੀ ਦੇਣਾ ਚਾਹੀਦਾ। ਇਹਦੇ ਕੋਈ ਪਿੱਛੇ ਕੋਈ ਰਿਫਲੈਕਟਰ ਨਹੀਂ ਲੱਗਿਆ ਹੋਇਆ, ਕਿੰਨੀ ਕਿੰਨੀ ਤੇਜ਼ੀ ਨਾਲ ਜਾ ਰਿਹਾ। ਤੇ ਇਹ ਵੀ ਹਾਦਸਿਆਂ ਦੇ ਕਾਰਨ ਬਣਦੇ ਨੇ। ਇੰਨੀ ਤੇਜ਼ੀ ਦੇ ਨਾਲ ਵਹੀਕਲ ਨਹੀਂ ਚਲਾਉਣਾ ਚਾਹੀਦਾ। ਜੇ ਆਪਾਂ ਗੱਲ ਕਰੀਏ ਤਾਂ ਧੁੰਦ ਹਜੇ ਮੌਸਮ ਵਿਭਾਗ ਦਾ ਕਹਿਣਾ ਕਿ ਇਹ 5-10 ਦਿਨ ਠੰਡ ਹੋਰ ਪਊਗੀ। ਫਰਵਰੀ ਮਹੀਨੇ ਦੇ ਵਿੱਚ ਜਾ ਕੇ ਸਟਾਰਟ ਹੋਣੀ ਹੈ ਥੋੜੀ ਮੋਟੀ ਜਿਹੜੀ ਇਹ ਗਰਮੀ ਹੈ, ਨਹੀਂ ਤਾਂ ਜਨਵਰੀ ਦਾ ਠੰਡ ਪੈਣੀ ਪੈਣੀ ਹੈ। ਇਸ ਲਈ ਆਪਣੇ ਬੱਚਿਆਂ ਨੂੰ ਅੰਦਰ ਬਿਠਾ ਕੇ ਰੱਖੋ, ਨਾ ਲੋੜ ਪਵੇ ਤਾਂ ਆਪ ਵੀ ਖੁਦ ਵੀ ਬਾਹਰ ਨਾ ਨਿਕਲੋ। ਇਹ ਦੇਖੋ ਕਿੰਨੀ ਸਪੀਡ ਨਾਲ ਟਰੱਕ ਜਾ ਰਿਹਾ। ਇਹ ਇੰਨੀ ਸਪੀਡ ਦੇ ਨਾਲ ਟਰੱਕ ਕਿਵੇਂ ਰੁਕੂਗਾ? ਰੁਕੂਗਾ ਤਾਂ ਫਿਰ ਇਹ ਕਿਤੇ ਨਾ ਕਿਤੇ ਜਾ ਕੇ ਹਾਦਸੇ ਦਾ ਕਾਰਨ ਬਣੂਗਾ। ਇਸ ਲਈ ਟਰੱਕਾਂ ਨੂੰ ਬਾਹਲੀ ਸਪੀਡ ਦੇ ਨਾਲ ਧੁੰਦ ਦੇ ਮੌਸਮ ਦੇ ਵਿੱਚ ਖਾਸ ਕਰਕੇ ਨਾ ਚਲਾਇਆ ਕਰੋ। ਠੀਕ ਹੈ, ਦੇਰੀ ਹੁੰਦੀ ਹੈ, ਦੇਰੀ ਨਾਲੋਂ ਤਾਂ ਕਹਿੰਦੇ ਹੁੰਦੇ ਆ ਕਿ ਸਦਾ ਨਾ ਪਹੁੰਚਣ ਨਾਲੋਂ ਤਾਂ ਦੇਰੀ ਨਾਲ ਪਹੁੰਚਣਾ ਠੀਕ ਹੁੰਦਾ। ਬਹੁਤ ਸਾਰੇ ਸਾਨੂੰ ਵੀ ਪਤਾ ਵੀ ਟਰੱਕਾਂ ਵਾਲੇ ਵੀਰਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ, ਕਿਉਂਕਿ ਉਹ ਲੇਟ ਹੁੰਦੇ ਆ। ਲੇਟ ਹੁੰਦੇ ਆ ਤਾਂ ਅੱਗੇ ਜਾ ਕੇ ਉਹਨਾਂ ਨੂੰ ਜੁਰਮਾਨੇ ਪੈਂਦੇ ਨੇ, ਮੋਟੇ ਜੁਰਮਾਨੇ ਪੈਂਦੇ ਨੇ। ਲੇਟ ਹੋਣ ਦਾ ਉਹਨਾਂ ਦਾ ਕੋਈ ਸ਼ੌਂਕ ਨਹੀਂ ਹੁੰਦਾ। ਅਸੀਂ ਹੁਣੇ ਹੁਣੇ ਇੱਕ ਟਰੱਕ ਡਰਾਈਵਰ ਨਾਲ ਗੱਲ ਕਰਕੇ ਦੇਖੀ ਹੈ ਤਾਂ ਉਹ ਰੋਟੀਆਂ ਆਪਦੀਆਂ ਜਿਹੜੀਆਂ ਚਾਹ ਵਿੱਚ ਹੀ ਟਰੱਕ ਦੀ ਬਣਾ ਰਹੇ ਸੀ, ਕਿਉਂਕਿ ਉਹਨਾਂ ਕੋਲ ਢਾਬਿਆਂ ਦੇ ਵਿੱਚ ਖੜਨ ਦਾ ਸਮਾਂ ਨਹੀਂ ਹੈ, ਕਿਉਂਕਿ ਉਹ ਲੇਟ ਚੱਲ ਰਹੇ ਨੇ। ਲੇਟ ਚੱਲ ਰਹੇ ਨੇ ਤਾਂ ਅੱਗੋਂ ਜੁਰਮਾਨੇ ਪੈਂਦੇ ਨੇ। ਮਾਲਕਾਂ ਦੀਆਂ ਉਹਨਾਂ ਦੇ ਕਹਿਣਾ ਕਿ ਝਿੜਕਾਂ ਪੈਂਦੀਆਂ ਨੇ, ਲੇਟ ਕਿਵੇਂ ਹੋ ਗਈ। ਪਰ ਲੇਟ ਉਹ ਹਾਦਸਿਆਂ ਨੂੰ ਬਚਾਉਣ ਦੇ ਲਈ ਲੇਟ ਚੱਲਦੇ ਨੇ, ਕਿਉਂਕਿ ਕਿਤੇ ਕੋਈ ਵੱਡਾ ਹਾਦਸਾ ਨਾ ਹੋ ਜਾਵੇ। ਖਾਸ ਕਰਕੇ ਜਿਵੇਂ ਓਵਰਲੋਡ ਟਰੱਕ ਆ ਰਹੇ ਨੇ, ਓਵਰਲੋਡ ਵੀ ਹਾਦਸਿਆਂ ਦਾ ਕਾਰਨ ਬਣਦੇ ਨੇ। ਆਪਾਂ ਗੱਲ ਕਰੀਏ ਤਾਂ ਹੁਣ ਅਸੀਂ ਇੱਕ ਟਰੱਕ ਤੁਹਾਨੂੰ ਦਿਖਾ ਰਹੇ ਹਾਂ, ਜ਼ਿਆਦਾ ਓਵਰਲੋਡ ਇਹ ਦਿਖਾਈ ਦੇ ਰਿਹਾ ਹੈ, ਜਿਸ ਦੇ ਵਿੱਚ ਭਾਵੇਂ ਸਪੀਡ ਬਾਈ ਦੀ ਬਹੁਤ ਥੋੜੀ ਹੈ। ਬਹੁਤ ਬਹੁਤ ਅਸੀਂ ਇਸ ਦਾ ਧੰਨਵਾਦ ਵੀ ਕਰਦੇ ਹਾਂ ਕਿ ਇਹ ਘੱਟ ਸਪੀਡ ਨਾਲ ਆ ਰਿਹਾ, ਕਿਉਂਕਿ ਇਹਦੇ ਨਾਲ ਕੋਈ ਹਾਦਸਾ ਨਹੀਂ ਹੁੰਦਾ। ਹਾਦਸਾ ਅਗਰ ਇਸ ਦੇ ਅੱਗੇ ਕੋਈ ਵਹੀਕਲ ਆਉਂਦਾ, ਇਹ ਰੁਕ ਵੀ ਸਕਦਾ ਹੈ, ਲੇਕਿਨ ਓਵਰਲੋਡ ਬਹੁਤ ਹੈ। ਓਵਰਲੋਡ ਦੇ ਕਾਰਨ ਇਹ ਕਈ ਵਾਰੀ ਮੱਲੋ ਮੱਲੀ ਖਿੱਚ ਕੇ ਲੈ ਜਾਂਦਾ। ਇਹਨਾਂ ਦਾ ਸ਼ੌਂਕ ਨਹੀਂ ਹੈ ਕਿ ਕਿਸੇ ਦੇ ਵਿੱਚ ਮਾਰਨਾ। ਕੋਈ ਡਰਾਈਵਰ ਘਰੋਂ ਇਹ ਨਹੀਂ ਸੋਚ ਸੋਚ ਕੇ ਚੱਲਦਾ ਕਿ ਅੱਜ ਮੈਂ ਐਕਸੀਡੈਂਟ ਕਰਕੇ ਆਉਂਗਾ, ਲੇਕਿਨ ਕੇਂਦਰ ਸਰਕਾਰ ਵੱਲੋਂ ਜੋ ਕਾਨੂੰਨ ਬਣਾਏ ਆ, ਕਿਤੇ ਨਾ ਕਿਤੇ ਉਹ ਇਹਨਾਂ ਦਾ ਕਹਿਣਾ ਕਿ ਬਹੁਤ ਗਲਤ ਬਣਾਏ ਆ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਜੇ ਕਿਸੇ ਕੋਲ 7 ਲੱਖ ਰੁਪਇਆ ਹੋਊਗਾ ਤਾਂ ਉਹ ਡਰਾਈਵਰ ਹੀ ਕਿਉਂ ਲੱਗੂਗਾ? ਇਸ ਕਰਕੇ ਕੇਂਦਰ ਸਰਕਾਰ ਨੂੰ ਵੀ ਇਹਨਾਂ ਬਾਰੇ ਵੀ ਸੋਚਣਾ ਚਾਹੀਦਾ ਹੈ। ਸਿੱਧੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Khabar Punjab Di ਫੇਸਬੁੱਕ ਪੇਜ ਦੇ ਉੱਤੇ। ਅਗਰ ਤੁਸੀਂ ਸਾਡੇ ਫੇਸਬੁੱਕ ਪੇਜ ਨੂੰ ਫਾਲੋ ਨਹੀਂ ਕੀਤਾ ਤਾਂ ਫਾਲੋ ਜ਼ਰੂਰ ਕਰ ਲਓ ਤੇ ਨਾਲ ਨਾਲ ਸ਼ੇਅਰ ਖਬਰ ਨੂੰ ਅੱਗੇ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ। ਅਗਰ ਇਹੀ ਖਬਰ ਤੁਹਾਨੂੰ ਅਸੀਂ YouTube channel ਤੇ ਵੀ ਦਿਖਾਵਾਂਗੇ, ਤੇ ਅਗਰ ਤੁਸੀਂ ਸਾਡੇ YouTube channel Khabar Punjab Di ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਨਾਲ ਉਸ ਨੂੰ ਵੀ ਅੱਗੇ ਸ਼ੇਅਰ ਕਰਦੇ ਰਹੋ ਅਤੇ ਆਪਾਂ ਘੰਟੀ ਨੂੰ ਜਿਹੜੀ ਉਹਦਾ ਘੰਟੀ ਉਸ ਨੂੰ ਆਲ ਤੇ ਕਰੋ, ਤਾਂ ਜੋ ਜਦੋਂ ਅਸੀਂ ਵੀ ਕੋਈ ਖਬਰ ਪਾਈਏ ਤਾਂ ਤੁਹਾਡੇ ਤੱਕ ਉਹਦਾ ਮੈਸੇਜ ਮਿੰਟੋ ਮਿੰਟ ਹੀ ਪਹੁੰਚ ਜੇ। ਸਿੱਧੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Khabar Punjab Di YouTube channel ਤੇ ਤੇ ਨਾਲ ਫੇਸਬੁੱਕ ਪੇਜ ਤੇ। Khabar Punjab Di ਫੇਸਬੁੱਕ ਪੇਜ ਤੇ ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ ਦਿਖਾ ਰਹੇ ਹਾਂ। ਬਠਿੰਡਾ ਦੇ ਘਨੱਈਆ ਚੌਂਕ ਦੀਆਂ ਸਾਰੀਆਂ ਤਸਵੀਰਾਂ ਨੇ, ਜਿੱਥੇ ਧੁੰਦ ਦੇ ਕਾਰਨ ਕਿਤੇ ਨਾ ਕਿਤੇ ਜਿਹੜੀ ਰਫ਼ਤਾਰ ਹੈ ਉਹ ਧੀਮੀ ਹੋਈ ਹੈ ਲੋਕਾਂ। ਅਸਲ ਤੇ ਮੈਂ ਤਾਂ ਇੱਕ ਚੀਜ਼ ਜ਼ਰੂਰ ਕਹੂੰਗਾ ਮੇਰੇ ਜਿਹੜੇ ਸਾਥੀ ਬਾਹਰ ਅੰਦਰ ਜਾਣ ਵਾਲੇ ਆ ਕਿ ਤੁਸੀਂ ਜ਼ਿਆਦਾ ਤੇਜ਼ੀ ਨਾਲ ਚੱਲਣ ਦੇ ਨਾਲੋਂ ਤੁਸੀਂ ਘੰਟਾ ਪਹਿਲਾਂ ਚੱਲ ਪਓ ਘਰੋਂ, ਸਮੇਂ ਤੇ ਫਿਰ ਪਹੁੰਚੋਗੇ। ਧੁੰਦ ਜ਼ਿਆਦਾ ਹੈ ਤਾਂ ਜ਼ਿਆਦਾ ਤੇਜ਼ੀ, ਤੁਸੀਂ ਘਰੋਂ ਲੇਟ ਚੱਲਦੇ ਹੋ ਤਾਂ ਫਿਰ ਤੁਸੀਂ ਉਸ ਤੋਂ ਬਾਅਦ ਤੇਜ਼ੀ ਕਰਦੇ ਹੋ ਤਾਂ ਕਿਤੇ ਨਾ ਕਿਤੇ ਹਾਦਸਾ ਹੋ ਜਾਂਦਾ ਹੈ। ਇਸ ਲਈ ਹਾਦਸੇ ਤੋਂ ਬਚਣ ਲਈ ਤੁਸੀਂ ਥੋੜ੍ਹਾ ਸਮਾਂ ਪਹਿਲਾਂ ਘਰੋਂ ਚੱਲੋ ਤਾਂ ਜੋ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਰਸਤੇ ਦੇ ਵਿੱਚ ਪਰੇਸ਼ਾਨੀ ਨਾ ਆਵੇ। ਜੁੜੇ ਰਹੋ ਤੁਸੀਂ Khabar Punjab Di ਫੇਸਬੁੱਕ ਪੇਜ ਅਤੇ YouTube channel ਦੇ ਨਾਲ। ਇਸ ਤਰ੍ਹਾਂ ਦੀ ਕੋਈ ਹੋਰ ਇਸ ਤਰ੍ਹਾਂ ਦੀ ਲਾਈਵ ਵੀਡੀਓ ਲੈ ਕੇ ਤੁਹਾਡੇ ਨਾਲ ਫਿਰ ਅਸੀਂ ਹਾਜ਼ਰ ਹੋਵਾਂਗੇ, ਤਾਂ ਤੁਸੀਂ ਉਡੀਕ ਰੱਖਿਓ ਸਾਡੀ, ਕੋਈ ਇਸ ਤਰ੍ਹਾਂ ਦੀ ਖਬਰਾਂ ਹੋਰ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।